ਟਰੈਕਟਰ ਚੋਰੀ ਕਰਨ ਦਾ ਕੇਸ ਸੁਲਝਾਉਂਦੇ ਹੋਏ ਦੋ ਦੋਸ਼ੀ ਗ੍ਰਿਫਤਾਰ। ਪੁਲਿਸ ਨੇ ਬਰਾਮਦ ਕੀਤੇ ਦੋ ਟਰੈਕਟਰ। ਫਾਈਨਾਂਸ ਦੀਆਂ ਕਿਸ਼ਤਾਂ ਨਾ ਦੇਣ ਦੀ ਨੀਅਤ ਨਾਲ ਛੁਪਾ ਕੇ ਰੱਖਿਆ ਗਿਆ ਸੀ ਟਰੈਕਟਰ। ਡਾਕਟਰ ਪ੍ਰਗਿਆ ਜੈਨ ਐਸਐਸਪੀ ਫਾਜ਼ਿਲਕਾ ਦੀ ਅਗਵਾਈ ਹੇਠ ਅੱਜ ਫਾਜ਼ਿਲਕਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਥਾਣਾ ਖੂਈਖੇੜਾ ਦੇ ਇਲਾਕੇ ਵਿੱਚ ਟਰੈਕਟਰ ਖੋਹਣ ਸੰਬੰਧੀ ਸੁਬੇਗ ਸਿੰਘ ਉਪ ਕਪਤਾਨ ਪੁਲਿਸ ਫਾਜ਼ਿਲਕਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੌਰਾਨੇ ਤਫਤੀਸ਼ ਪਾਇਆ ਗਿਆ ਕਿ ਮੁੱਦਈ ਮੁਕੱਦਮਾ ਪ੍ਰੇਮ ਕੁਮਾਰ ਨੇ ਆਪਣਾ ਉਕਤ ਟਰੈਕਟਰ ਫਾਈਨਾਂਸ ਤੇ ਲਿਆ ਹੋਇਆ ਸੀ, ਜਿਸ ਦੀਆਂ ਕਿਸ਼ਤਾਂ ਪੈਂਡਿੰਗ ਸਨ। ਮੁੱਦਈ ਕਿਸ਼ਤਾਂ ਨਾ ਭਰਨ ਦੀ ਨੀਅਤ ਨਾਲ ਦੋਸ਼ੀ ਗੁਰਪ੍ਰੀਤ ਸਿੰਘ ਪੁੱਤਰ ਮਲਕੀਤ ਸਿੰਘ ਵਾਸੀ ਮੁਮਖੇੜਾ ਦੀ ਮਦਦ ਨਾਲ ਉਕਤ ਟਰੈਕਟਰ ਨੂੰ ਪਿੰਡ ਮੁਮਖੇੜਾ ਵਿੱਚ ਛੁਪਾ ਕੇ ਰੱਖਿਆ ਗਿਆ ਹੈ। ਪੁਲਿਸ ਨੂੰ ਗਲਤ ਇਤਲਾਹ ਦੇਣ ਅਤੇ ਗੁੰਮਰਾਹ ਕਰਨ ਦੇ ਦੋਸ਼ ਵਿੱਚ ਪ੍ਰੇਮ ਕੁਮਾਰ ਅਤੇ ਗੁਰਪ੍ਰੀਤ ਸਿੰਘ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ। ਦੋਸ਼ੀ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਤੀਹ ਚਾਰ ਚੌਵੀ ਨੂੰ ਸੁਬਾਹ ਥਾਣਾ ਖੂਈਖੇੜੇ ਇਤਲਾਹ ਮੌਸੂਲ ਹੋਈ ਕਿ ਪ੍ਰੇਮ ਕੁਮਾਰ ਵਿਅਕਤੀ, ਜੋ ਡੰਗਰ ਖੇੜੇ ਦਾ ਰਹਿਣ ਵਾਲਾ, ਪਿੰਡ ਪੱਤਰੇ ਦੇ ਨਜ਼ਦੀਕ, ਉਸ ਨੂੰ ਇੱਕ ਸਵਿਫਟ ਕਾਰ ਤੇ ਬਿਨਾਂ ਨੰਬਰੀ ਤਿੰਨ ਚਾਰ ਵਿਅਕਤੀ ਕਾਰ ਤੇ ਸੀ, ਜੋ ਉਹਨੂੰ ਘੇਰ ਕੇ ਉਸਦਾ ਉਹਨੂੰ ਬੰਨ੍ਹ ਕੇ ਦਰਖਤ ਦੇ ਨਾਲ ਉਹਦਾ ਟਰੈਕਟਰ ਖੋਹ ਕੇ ਲੈ ਗਿਆ। ਇਹ ਇਤਲਾਹ ਥਾਣੇ ਖੂਈਖੇੜੇ ਮਿਲਣ ਤੇ ਥਾਣੇ ਖੂਈਖੇੜੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਤੇ ਮਾਨਯੋਗ ਐਸਐਸਪੀ ਵੱਲੋਂ ਇਸ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਸੀਆਈਏ ਥਾਣੇ ਐਸਐਚਓ ਖੂਈਖੇੜੇ ਦੀ ਟੀਮ ਗਠਿਤ ਕੀਤੀ ਗਈ। ਐਸਐਚਓ ਤੇ ਸੀਆਈਏ ਦੀ ਟੀਮ ਨੇ ਇਹ ਮੁਕੱਦਮੇ ਦੀ ਤਫਤੀਸ਼ ਦੌਰਾਨ ਡੂੰਘਾਈ ਨਾਲ ਉੱਥੇ ਮੌਕਾ ਤੇ ਉਸ ਵਿਅਕਤੀ ਤੋਂ ਪੁੱਛਗਿੱਛ ਕੀਤੀ, ਮੌਕਾ ਮੁਲਾਹਜ਼ਾ ਕੀਤਾ। ਉਸ ਤੋਂ ਪਾਇਆ ਗਿਆ ਇਸ ਵਿਅਕਤੀ ਨੇ ਜੋ ਟਰੈਕਟਰ ਕਿਸ਼ਤਾਂ ਤੇ ਲੋਨ ਤੇ ਲਿਆ ਸੀ, ਕਿਸ਼ਤਾਂ ਨਾ ਭਰਨ ਦੀ ਨੀਅਤ ਨਾਲ ਤੇ ਠੱਗੀ ਮਾਰ ਨੀਅਤ ਨਾਲ ਇਹਨਾਂ ਨੇ ਟਰੈਕਟਰ ਪਾਸੇ ਕਿਸੇ ਵਿਅਕਤੀ ਕੋਲ ਲੁਕਾ ਛੁਪਾ ਕੇ ਰੱਖਿਆ ਤੇ ਉਸ ਜਦੋਂ ਵਿਅਕਤੀ ਨੂੰ ਦੁਬਾਰਾ ਪੁੱਛਗਿੱਛ ਕੀਤੀ ਤਾਂ ਉਸ ਇੱਕ ਗੁਰਪ੍ਰੀਤ ਹੈਗਾ ਮਾਮੂ ਖੇੜੇ ਦਾ, ਉਹਨਾਂ ਰਲ ਕੇ ਕਿਸੇ ਬੰਦੇ ਕੋਲ ਟਰੈਕਟਰ ਲੁਕਾ ਕੇ ਰੱਖਿਆ ਸੀ ਤੇ ਉੱਥੋਂ ਟਰੈਕਟਰ ਬਰਾਮਦ ਕੀਤਾ ਗਿਆ। ਇਸ ਮੁਕੱਦਮੇ ਵਿੱਚ ਦੋਨਾਂ ਵਿਅਕਤੀਆਂ ਨੂੰ, ਜਿਨ੍ਹਾਂ ਨੇ ਪੁਲਿਸ ਨੂੰ ਝੂਠੀ ਇਤਲਾਹ ਦਿੱਤੀ ਤੇ ਡਰਾਮਾ ਰਚਿਆ ਸੀ, ਉਹ ਜੁਰਮ ਦਾ ਇਹਨਾਂ ਦੇ ਖਿਲਾਫ ਵਾਧਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੱਗੋਂ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਅਸੀਂ ਪ੍ਰੈਸ ਦੇ ਜ਼ਰੀਏ ਆਮ ਪਬਲਿਕ ਨੂੰ ਇਹ ਅਪੀਲ ਜਾਂ ਬੇਨਤੀ ਕਰਨਾ ਚਾਹੁੰਦੇ ਹਾਂ, ਕੋਈ ਵੀ ਵਿਅਕਤੀ ਪੁਲਿਸ ਨੂੰ ਝੂਠੀ ਇਤਲਾਹ ਨਾ ਦੇਵੇ। ਜੇ ਕੋਈ ਵਿਅਕਤੀ ਪੁਲਿਸ ਨੂੰ ਝੂਠੀ ਇਤਲਾਹ ਦੇਵੇਗਾ, ਉਹਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਠੇਠ ਪੰਜਾਬੀ ਟੀਵੀ ਲਈ ਹਰਪ੍ਰੀਤ ਮੈਮੀ, ਜਲਾਲਾਬਾਦ।